ਬੜਾ ਦੁੱਖ ਲੱਗਿਆ ਜਿੱਥੇ ਲੋਕ ਦੁੱਖ ਚ ਡੁੱਬੇ ਸੀ ਉਥੇ ਰਾਜਵੇ ਦੇ ਜਵਾਨ ਦਾ ਦੇ ਅੰਤਿਮ ਸੰਸਕਾਰ ਤੇ ਜਸਬੀਰ ਜੱਸੀ ਦਾ ਵੀ ਫੋਨ ਹੋਇਆ ਚੋਰੀ ਸਸੀ ਗਾ ਜੀ ਇਹ ਜਿਹੜਾ ਪੁਰਾਣਾ ਮਹੀਨਾ ਸੀਗਾ ਪਿਛਲਾ ਮਹੀਨਾ ਇਹ ਬਹੁਤ ਜ਼ਿਆਦਾ ਪੰਜਾਬ ਦੇ ਵਾਸਤੇ ਮਾੜਾ ਰਿਹਾ ਪਹਿਲਾਂ ਤੇ ਹੜ੍ਹਾਂ ਦੀ ਮਾਰ ਰਹੀ ਤੇ ਉਹਦੇ ਵਿੱਚ ਹੀ ਬਹੁਤ ਸਾਰੇ ਸਾਡੇ ਜਿਹੜੇ ਥੰਮ ਸੀਗੇ ਬਹੁਤ ਵੱਡੇ ਵੱਡੇ ਪਿੱਲਰ ਜਿਹੜੇ ਸੀਗੇ ਉਹ ਵੀ ਗਰੇ ਪੱਲਾ ਸਭ ਗਏ ਉਹੋਜਾ ਸਭ ਗਏ ਤੇ ਆਪਣੇ ਜਿਹੜੇ ਕੁਮੰਦ ਸਾਹਿਬ ਜਿਹੜੇ ਬੋਡੀ ਬਿਲਡਰ ਨੇ ਉਹ ਗਏ ਤੇ ਉਸ ਤੋਂ ਵੀ ਜ਼ਿਆਦਾ ਜਿਹੜੇ ਬਿਲਕੁਲ ਜਵਾਨੀ ਦੇ ਵਿੱਚ ਪਰ ਜੋਬਨ ਦੇ ਵਿੱਚ ਜਿਹੜਾ ਬੰਦਾ ਬਿਲਕੁਲ ਕੈਰੀਅਰ ਵਾਈਜ਼ ਵੀ ਜੋਬਨ ਤੇ ਸੀ ਜੋ ਜੀਵਨ ਵਾਈਜ਼ ਵੀ ਜੋਬਨ ਤੇ ਸੀਗਾ ਪਰਿਵਾਰ ਵੱਲੋਂ ਵੀ ਜੋਬਨ ਤੇ ਸੀਗਾ ਉਹ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਔਰ ਬਹੁਤ ਬੇਵਕਤੀ ਮੌਤ ਚਲਾ ਗਿਆ ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਆ ਸੀਗਾ ਜਦੋਂ ਰਾਜਵੀਰ ਜਵੰਦਾ ਦੇ ਸਸਕਾਰ ਦੇ ਉੱਤੇ ਸਾਰੇ ਲੋਕ ਇਕੱਠੇ ਹੋਏ ਸੀ ਦੁੱਖ ਦੇ ਵਿੱਚ ਡੁੱਬੇ ਹੋਏ ਸੀ ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਦੁੱਖ ਵਾਲੀ ਜਿਹੜੀ ਘਟਨਾ ਸੀਗੀ ਉਹ ਇਹ ਹੋਈ ਕਿ ਲੋਕ ਬਹੁਤ ਸਾਰੇ ਲੋਕਾਂ ਦੇ ਉੱਤੇ ਫੋਨ ਚੋਰੀ ਹੋਏ ਪੈਸੇ ਚੋਰੀ ਹੋਏ ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਸੁਨਸਾਨ ਦੁਨੀਆ ਦੁੱਖ ਮਨਾ ਰਹੀ ਹੈ ਲੋਕ ਦੁੱਖ ਵਿੱਚ ਡੁੱਬੇ ਹੋਏ ਨੇ ਉਸ ਟਾਈਮ ਤੇ ਉਹ ਲੋਕ ਐਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ ਉਹ ਬਹੁਤ سارے ਲੋਕ ਆਏ ਹੋਏ ਸੀ ਬਹੁਤ ਗ로우 ਆਈ ਹੋਸੀ ਆਈ ਥਿੰਕ ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ 200 300 ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗੇ ਨੇ ਇਹ ਹੋਰ ਖਤਰਨਾਕ ਹੈ ਇਹ ਨਸ਼ੇ ਗੰਦੇ ਗਾਣੇ ਵਾਇਲੈਂਸ ਇਹੋ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਮੇਰੇ ਖਿਆਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਸਮਾਜ ਦੇ ਵਾਸਤੇ ਸੋ ਮੇਰੀ ਬੇਨਤੀ ਇਹ ਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਗਰੁਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਨੰਗਾ ਜ਼ਰੂਰ ਕੀਤਾ ਜਾਵੇ ਕਿ ਇਹਨਾਂ ਦੇ ਪਿੱਛੇ ਕੌਣ ਹੈ ਇਹਨਾਂ ਦੀ ਮਾਨਸਿਕਤਾ ਕੀ ਹੈ ਕੀ ਕਾਰਨ ਹੋਇਆ ਕਿ ਲੋਕ ਇੰਨੇ ਗਿਰਗੇ ਨੇ ਕਿ ਉਹਨਾਂ ਨੂੰ ਕਿਸੇ ਦੇ ਮਾਂ ਦਾ ਪੁੱਤ ਦਾ ਜਾਂ ਬੇਟੀ ਦੇ ਪਿਓ ਦਾ ਜਾਂ ਕਰ ਵਾਲੀ ਦੇ ਆਪਣੇ ਪਤੀ ਦਾ ਜਾਂ ਦਾਦੀ ਦੇ ਪੋਤੇ ਦਾ ਵੀ ਦੁੱਖ ਜਿਹੜਾ ਉਹਨਾਂ ਨੂੰ ਨਜ਼ਰ ਨਹੀਂ ਆਇਆ ਤੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਇਹ ਚੀਜ਼ਾਂ ਦੇ ਵੱਲ ਉਹਨਾਂ ਦਾ ਖਿਆਲ ਗਿਆ ਇਹੋ ਜੀ ਕਿ ਨੌਣੀ ਹਰਕਤ ਦੇ ਉੱਪਰ ਉਹਨਾਂ ਦਾ ਧਿਆਨ ਗਿਆ ਸੋ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਉਪਰ ਪੰਜਾਬ ਪੁਲਿਸ ਇਹਨਾਂ ਲੋਕਾਂ ਨੂੰ ਫੜੇਗੀ ਔਰ ਤੁਹਾਡੇ ਸਾਹਮਣੇ ਲੈ ਕੇ ਆਏਗੀ ਇਹ ਸਿਰਫ ਉੱਥੇ ਨਹੀਂ ਹੋਇਆ ਇਹ ਲੋਕ ਹੋਰ ਵੀ ਜਿਹੜੇ ਸਨੇਚਿੰਗ ਕਰਦੇ ਆ ਇਧਰ ਉਧਰ ਚੀਜ਼ਾਂ ਜਿਹੜੀਆਂ ਬਹੁਤ ਖਤਰਨਾਕ ਸਮਾਜ ਵਾਸਤੇ ਹੁੰਦੀਆਂ ਇਹ ਕਰਦੇ ਰਹਿੰਦੇ ਨੇ ਸੋ ਅਗਰ ਇਹਨਾਂ ਨੂੰ ਨੱਥ ਪਾਈ ਜਾਵੇਗੀ ਤੇ ਸਾਡੇ ਪੰਜਾਬ ਦੇ ਵਿੱਚ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਹੋਰ ਸਟਰੋਂਗ ਹੋਏਗੀ ਥੈਂਕ ਯੂ ਸੋ ਮਚ ਸਸਿਕਾ